ਤੇ ਇੱਕ ਵਾਰੀ ਉਹ ਅਕਬਰ ਬੀਰਬਲ ਨਾਲ ਜੁੜੀ ਹੋਈ ਕਹਾਣੀ ਸੀਗੀ ਕਿ ਅਕਬਰ ਕਹਿੰਦਾ ਵੀ ਮੈਨੂੰ ਸਭ ਤੋਂ ਵਧੀਆ ਬੰਦਾ, ਜਿਹੜਾ ਪਿਛਲੇ ਜਨਮ 'ਚ ਵੀ ਵਧੀਆ ਹੋਵੇ, ਇਸ ਜਨਮ 'ਚ ਵੀ ਵਧੀਆ, ਅਗਲੇ ਜਨਮ ਦੇ ਵਿੱਚ ਵੀ ਵਧੀਆ ਹੋਵੇ, ਉਹ ਮਿਲਾ। ਤੇ ਉਹ ਗਿਆ ਤੇ ਸਭ ਤੋਂ ਪਹਿਲਾਂ ਇੱਕ ਬੰਦਾ ਸੀਗਾ, ਉਹਦੇ ਗਧਾ ਬੰਨਿਆ ਹੋਇਆ ਸੀਗਾ, ਬੀੜੀ ਪੀ ਰਿਹਾ, ਸੁਸਤਾ ਰਿਹਾ, ਤਾਂ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਦੇ ਵਿੱਚੋਂ ਘਾਹ ਕੱਟ ਰਿਹਾ ਸੀਗਾ।
ਹੂੰ ਹੂੰ
ਅਕਬਰ ਕਹਿੰਦਾ ਇਹ ਕਹਿੰਦਾ ਜੀ ਇਹ ਪਿਛਲੇ ਜਨਮ 'ਚ ਵੀ ਦਲਿੱਦਰੀ ਸੀ, ਹੁਣ ਵੀ ਆਉਣ ਵਾਲੇ ਸਮੇਂ 'ਚ ਵੀ ਦਲਿੱਦਰੀ ਹੈ, ਚੋਰੀ ਕਰ ਰਿਹਾ ਸਾਰਾ ਕੁਛ।
ਹੂੰ
ਚਲੋ ਅੱਗੇ ਗਏ ਤਾਂ ਅੱਗੇ ਤੁਹਾਡੇ ਵਰਗੇ ਕਿਸੇ ਨੇ ਲੰਗਰ ਲਾਇਆ ਹੋਇਆ ਸੀ, ਉਹ ਲੌਲਾ ਲੌਲਾ ਕਰਾਈ ਪਈ ਸੀ ਬੱਲੇ। ਤਾਂ ਅਕਬਰ ਕਹਿੰਦਾ ਵੀ ਇਹ ਬੰਦਾ ਲੱਭ ਗਿਆ। ਕਹਿੰਦਾ ਨਹੀਂ ਜੀ। ਕਹਿੰਦਾ ਕਿਉਂ? ਕਹਿੰਦਾ ਇਹਨੇ ਇੱਕ ਟਾਈਮ ਦੀ ਜ਼ਰੂਰਤ ਪੂਰੀ ਕਰਤੀ ਉਹਨਾਂ ਦੀ, ਸ਼ਾਮ ਨੂੰ ਉਹਨੇ ਫੇਰ ਭੁੱਖ ਲੱਗ ਜਾਣੀ ਹੈ, ਤਾਂ ਉਹ ਇਹਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ ਹੂੰ ਹੂੰ
ਉਸ ਤੋਂ ਫਿਰ ਅੱਗੇ ਚਲਾ ਗਿਆ ਉਹ। ਅੱਗੇ ਗਿਆ ਤਾਂ ਉੱਥੇ ਕੰਬਲ ਵੰਡ ਰਿਹਾ ਸੀ ਇੱਕ ਬੰਦਾ, ਕੱਪੜੇ ਵੰਡ ਰਿਹਾ ਸੀਗਾ। ਕਹਿੰਦਾ ਵੀ ਇਹ ਬੰਦਾ ਸਹੀ ਹੈ। ਕਹਿੰਦਾ ਨਹੀਂ। ਕਹਿੰਦਾ ਕੱਪੜੇ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਚੱਲਣਗੇ ਨੂੰ ਫਿਰ ਇਹਦੀ ਜ਼ਰੂਰਤ ਉੱਥੇ ਦੀ ਉੱਥੇ ਖੜੀ ਹੈ। ਅੱਗੇ ਚਲਾ ਗਿਆ ਤਾਂ ਉਹ ਨਾ ਵਿਆਹ ਕਰਾ ਰਿਹਾ ਸੀਗਾ, ਜਿਹੜੇ ਗਰੀਬ ਗਰੂਬਾਂ ਦੇ ਵਿਆਹ ਕਰਾ ਰਹੇ ਸੀ। ਹੋਰ ਕਹਿੰਦਾ ਇਦੂੰ ਵਧੀਆ ਤਾਂ ਕੋਈ ਕੰਮ ਹੀ ਨਹੀਂ ਹੋ ਸਕਦਾ ਕੰਨਿਆ ਦਾ।
ਹੂੰ
ਕਹਿੰਦਾ ਇਹ ਸਭ ਤੋਂ ਬੜਾ ਕੰਮ ਖਰਾਬ ਕਰ ਰਿਹਾ।
ਹੂੰ
ਕਹਿੰਦਾ ਜਿਹੜਾ ਆਪਣੇ ਪੈਰਾਂ ਤੇ ਨਹੀਂ, ਇਹ ਤਾਂ ਹੋਰ ਖਰਾਬੀ ਕਰਨਗੇ, ਹੈ ਨਾ।
ਖਰਾਬੀ ਕਰਨੀ, ਸਹੀ ਗੱਲ।
ਫਿਰ ਅੱਗੇ ਗਿਆ ਤਾਂ ਅੱਗੇ ਇੱਕ ਬੰਦਾ ਐਜੂਕੇਸ਼ਨ ਦੇ ਰਿਹਾ ਸੀਗਾ। ਉਹ ਕਹਿੰਦਾ ਇਹ ਬੰਦਾ
ਹੂੰ।
ਜਿਹੜਾ ਉਹਨੂੰ ਇਸ ਕਾਬਿਲ ਬਣਾ ਰਿਹਾ ਵੀ ਇਸ ਧਰਤੀ ਦੇ ਉੱਤੇ ਫਕਰ ਦੇ ਨਾਲ ਸਿਰ ਚੱਕ ਕੇ ਜੀ ਸਕੇ।